ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ, ਸਟਾਕ ਮਾਰਕੀਟ di duniya, ਸ਼ੇਅਰਾਂ ਦੇ ਨਾਲ ਰਿਲੇਟਡ ਇਹ ਗੱਲਾਂ ਬਾਤਾਂ। ਇਸ ਤੋਂ ਪਹਿਲਾਂ ਕਿ ਆਪਾਂ ਪੂਰੀ ਤਰ੍ਹਾਂ ਨਾਲ ਆਪਣੀ ਇੱਧਰਲੀ ਦੁਨੀਆ ਚਲੇ ਜਾਈਏ, ਇੱਕ ਛੋਟੀ ਜੀ ਇਨਫੋਰਮੇਸ਼ਨ ਹੈਗੀ ਹੈ ਜੀ। ਇਸ ਤੋਂ ਇਲਾਵਾ ਮੇਰੇ ਤਿੰਨ ਚੈਨਲ ਹੋਰ ਨੇ। ਇੱਕ ਤਾਂ ਤੁਹਾਨੂੰ ਪਤਾ ਦੁਨੀਆ ਕ੍ਰਾਈਮ ਦੀ ਹੈਗਾ, ਤੇ ਤੁਸੀਂ ਵੀ ਹੱਸੋਗੇ ਫੇਰ ਕ੍ਰਾਈਮ ਦੀ ਗੱਲ ਨਹੀਂ, ਅੱਜ ਮੈਂ ਕ੍ਰਾਈਮ ਦੀ ਗੱਲ ਨਹੀਂ ਕਰ ਰਿਹਾ। ਦੋ ਹੋਰ ਚੈਨਲ ਨੇ, ਉਹਨਾਂ ਦੇ ਵਿੱਚੋਂ ਇੱਕ ਹੈਗਾ ਜੀ ਕਿਤਾਬਾਂ ਦੀ ਦੁਨੀਆ, ਤੇ ਉੱਥੇ ਤੁਹਾਨੂੰ ਉਸ ਮੇਰੇ ਚੈਨਲ ਦੇ ਉੱਪਰ, ਕਿਉਂਕਿ ਇੱਕ ਇਹ ਚੀਜ਼ ਹੈਗੀ ਆ ਕਿ ਜੇ ਆਪਾਂ ਹਿੰਦੀ YouTube ਨੂੰ ਦੇਖੀਏ ਤਾਂ ਹਿੰਦੀ ਲੈਂਗੁਏਜ ਦੇ ਵਿੱਚ ਦੇਖੀਏ ਤਾਂ ਬਹੁਤ ਚੀਜ਼ਾਂ ਪਈਆਂ, ਬਹੁਤ ਕਮਾਲ ਦੀਆਂ ਚੀਜ਼ਾਂ, ਕੁਆਲਿਟੀ ਕੰਟੈਂਟ ਬਹੁਤ ਜ਼ਿਆਦਾ ਹੈਗਾ ਹਿੰਦੀ ਦੇ ਵਿੱਚ। ਪਰ ਉਹ ਚੀਜ਼ ਆਪਾਂ ਆਪਣੀ ਮਾਂ ਬੋਲੀ ਦੇ ਲਈ ਨਹੀਂ ਕਹਿ ਸਕਦੇ, ਪੰਜਾਬੀ ਲਈ ਨਹੀਂ ਕਹਿ ਸਕਦੇ, ਓਨਾ ਕੰਟੈਂਟ ਨਹੀਂ ਹੈਗਾ। ਇਹ ਵੀ ਗੱਲ ਆ, ਕੋਈ ਦੇਖਦਾ ਵੀ ਨਹੀਂ ਹੈਗਾ ਉਹਨੂੰ। ਤੇ ਪਰ ਇਹ ਹੁਣ ਮੇਰੀ ਇੱਕ ਕੋਸ਼ਿਸ਼ ਹੈਗੀ ਆ ਕਿ ਉੱਥੇ ਮੈਂ ਚੰਗੀਆਂ ਚੀਜ਼ਾਂ ਪਾਉਂਦਾ ਰਵਾਂ। ਕਿਤਾਬਾਂ ਤੋਂ ਡਰਨ ਦੀ ਲੋੜ ਨਹੀਂ ਹੈਗੀ। ਮੈਂ ਉੱਥੇ ਦਿਲਚਸਪ ਕਿੱਸੇ ਕਹਾਣੀਆਂ ਸੁਣਾਉਂਦਾ ਰਹਿਣਾ ਜੋ ਅਸਲੀਅਤ ਦੇ ਨਾਲ ਜੁੜੇ ਹੋਏ ਆ, ਰਿਐਲਿਟੀ ਨਾਲ ਜੁੜੇ ਹੋਏ ਆ। ਤੇ ਕਿਉਂਕਿ ਜੋ ਵੀ ਇਤਿਹਾਸ ਦੇ ਵਿੱਚ ਹੋਇਆ ਬੜਾ ਦਿਲਚਸਪ ਕੋਈ ਚੀਜ਼ਾਂ ਘਟਨਾਵਾਂ ਹੋਣਗੀਆਂ, ਚਾਹੇ ਉਹ ਸਮਾਜਿਕ ਹੋਣ, ਰਾਜਨੀਤਿਕ ਹੋਣ, ਇਤਿਹਾਸ ਨਾਲ ਜੁੜੀਆਂ ਹੋਣ, ਕਿਸੇ ਵੀ ਜਗ੍ਹਾ ਨਾਲ ਜੁੜੀਆਂ ਹੋਣ, ਤਾਂ ਫਾਈਨਲੀ ਉਹਨਾਂ ਨੇ ਕਿਤਾਬਾਂ ਦੇ ਵਿੱਚ ਹੀ ਦਰਜ ਹੋਣਾ ਤੇ ਫਿਰ ਅਗਲੀਆਂ ਜਨਰੇਸ਼ਨਾਂ ਕਿਤਾਬਾਂ ਦੇ ਵਿੱਚੋਂ ਹੀ ਉਹਨਾਂ ਨੂੰ ਪੜ੍ਹ ਕੇ ਫਿਰ ਉਹ ਯਾਦ ਕਰਦੀਆਂ ਨੇ ਜਾਂ ਅੱਗੇ ਕਿਸੇ ਨੂੰ ਸੁਣਾਉਂਦੀਆਂ ਨੇ। ਤਾਂ ਕਿਤਾਬਾਂ ਨੂੰ ਭੁੱਲ ਸਕਦੇ ਹੋ ਜੇ ਤੁਹਾਨੂੰ ਨਹੀਂ ਚੰਗੀਆਂ ਲੱਗਦੀਆਂ ਜਾਂ ਬੋਰਿੰਗ ਲੱਗਦੀਆਂ, ਪਰ ਉਹ ਕਿੱਸੇ ਬੜੇ ਦਿਲਚਸਪ ਆ। ਇੱਕ ਮੈਂ ਵੀਡੀਓ ਹੁਣੇ ਜਿਹੜਾ ਕੱਲ੍ਹ ਪਰਸੋਂ ਪਾਇਆ ਸੀਗਾ, ਉਹ ਸੀਗਾ ਲਾਲੂ ਪ੍ਰਸਾਦ ਯਾਦਵ ਹੋਣਾਂ ਦਾ, ਉਹਨਾਂ ਟਾਈਮਾਂ ਦਾ ਜਦੋਂ ਪਹਿਲੀ ਵਾਰੀ ਬਿਹਾਰ ਦੇ ਮੁੱਖ ਮੰਤਰੀ ਬਣਦੇ ਆ, ਤੇ ਬਹੁਤ ਵਧੀਆ ਉਹ ਦਿਲਚਸਪ ਕਿੱਸੇ ਨੇ। ਅੱਜ ਦੀ ਜਿਹੜੀ ਲਾਲੂ ਪ੍ਰਸਾਦ ਯਾਦਵ ਹੋਣਾਂ ਦੀ ਇਮੇਜ ਹੈਗੀ ਉਹ ਆਪਾਂ ਸਾਰਿਆਂ ਨੂੰ ਪਤਾ ਵਾ, ਉਹ ਕਰਪਸ਼ਨ, ਉਹ ਸਾਰਾ ਕੁਝ, ਪਰ ਜਦੋਂ ਇਨਸਾਨ ਪਹਿਲੀ ਵਾਰ ਮੁੱਖ ਮੰਤਰੀ ਬਣਿਆ ਤਾਂ ਉਦੋਂ ਦੀਆਂ ਗੱਲਾਂ ਥੋੜ੍ਹੀਆਂ ਵੱਖਰੀਆਂ ਸੀਗੀਆਂ। ਅੱਜ ਵੀ ਸ਼ਾਮ ਨੂੰ ਇੱਕ ਹੋਰ ਵੀਡੀਓ ਪੈ ਜਾਊਗਾ, ਤਾਂ ਜੇ ਤੁਹਾਨੂੰ ਚੰਗਾ ਲੱਗੇ ਤੁਸੀਂ ਉਹ ਮੇਰਾ ਚੈਨਲ ਦੇਖ ਸਕਦੇ ਹੋ। ਉੱਥੇ ਕ੍ਰਾਈਮ ਨਾਲ ਰਿਲੇਟਡ ਨਹੀਂ ਹੈਗਾ, ਚੰਗਾ ਚੀਜ਼ਾਂ ਨੇ। ਕ੍ਰਾਈਮ ਦੀਆਂ ਗੱਲਾਂ ਇਸ ਤਰ੍ਹਾਂ ਹੁੰਦੀਆਂ ਜਿਵੇਂ ਫਾਸਟ ਫੂਡ ਖਾ ਲਿਆ, ਉਹ ਮਸਾਲੇਦਾਰ ਚੀਜ਼ਾਂ ਨੇ, ਕਦੇ-ਕਦੇ ਵਧੀਆ ਲੱਗਦੀਆਂ ਨੇ। ਜਿਹੜੀਆਂ ਉਹ ਨੇ ਕਿਤਾਬਾਂ ਦੀ ਦੁਨੀਆ ਵਾਲਾ, ਉਹ ਅਸਲ 'ਚ ਹੈਗਾ ਕੋਈ ਹੈਲਦੀ ਚੀਜ਼ ਖਾ ਰਹੇ ਆ, ਉਹ ਸਵਾਦ ਵੀ ਹੁੰਦੀ ਆ ਤੇ ਸਿਹਤ ਲਈ ਵੀ ਚੰਗੀ ਆ। ਉਸੇ ਤਰ੍ਹਾਂ ਹੀ ਉਹ ਕਹਾਣੀਆਂ ਹੋਣਗੀਆਂ ਜਿਹੜੀਆਂ ਕਿ ਦਿਲਚਸਪ ਵੀ ਹੋਣਗੀਆਂ, ਤੁਹਾਨੂੰ ਬੋਰ ਵੀ ਨਹੀਂ ਕਰਨਗੀਆਂ ਤੇ ਵੈਸੇ ਵੀ ਕੋਈ ਨਾ ਕੋਈ ਨੌਲੇਜ ਮਿਲਦੀ ਆਪਾਂ ਨੂੰ। ਇਸ ਤੋਂ ਇਲਾਵਾ ਇੱਕ ਹੋਰ ਚੈਨਲ ਹੈਗਾ ਜੀ, ਉਹਦਾ ਨਾਮ ਹੈਗਾ ਫਿਲਮਾਂ ਦੀ ਦੁਨੀਆ। ਫਿਲਮਾਂ ਦੋ ਜਾਂ ਤਿੰਨ ਘੰਟੇ ਦੀਆਂ ਹੋ ਜਾਂਦੀਆਂ ਤੇ ਸਾਰੀਆਂ ਫਿਲਮਾਂ ਆਪਾਂ ਦੇਖ ਵੀ ਨਹੀਂ ਸਕਦੇ, ਬਿਜ਼ੀ ਹੁੰਨੇ ਆ। ਬਹੁਤ ਸਾਰੀਆਂ ਇਹੋ ਜਿਹੀਆਂ ਚੰਗੀਆਂ ਫਿਲਮਾਂ ਹੁੰਦੀਆਂ, ਕੰਟੈਂਟ ਲੋਕ ਬਣਾਉਂਦੇ ਆ, ਆਪਾਂ ਲੰਘਾ ਦਿੰਨੇ ਆ, ਨਹੀਂ ਦੇਖ ਸਕਦੇ। ਤਾਂ ਉੱਥੇ ਫਿਲਮਾਂ ਦੀ ਦੁਨੀਆ ਦੇ ਵਿੱਚ ਮੈਂ ਪੰਦਰਾਂ ਜਾਂ ਵੀਹ ਮਿੰਟ ਦੇ ਵਿੱਚ ਵਿੱਚ ਕੋਸ਼ਿਸ਼ ਆ ਕਿ ਤੁਹਾਨੂੰ ਪੂਰੀ ਦੀ ਪੂਰੀ ਫਿਲਮ ਦੀ ਕਹਾਣੀ ਸੁਣਾ ਦਿੰਨਾ। ਪਿੱਛੇ ਫਿਲਮ ਦੇ ਪ੍ਰੋਪਰ ਸੀਨ ਉਸੇ ਤਰ੍ਹਾਂ ਹੀ ਚੱਲਦੇ ਰਹਿੰਦੇ ਆ, ਤਾਂ ਉਹ ਵੀ ਇੱਕ ਉਪਰਾਲਾ ਹੈਗਾ। ਤੁਸੀਂ ਕਹੋਗੇ ਚੈਨਲ ਬਣਾਈ ਜਾਂਦਾ। ਹਾਂ, ਹਾਲੇ ਤਾਂ ਮੈਂ ਖੇਡਾਂ ਦਾ ਨਹੀਂ ਬਣਾਇਆ, ਖੇਡਾਂ ਦਾ ਕੋਈ ਇੰਨਾ ਜ਼ਿਆਦਾ ਕਲਚਰ ਹੈ ਨਹੀਂ ਗਾ ਇੱਥੇ, ਨਹੀਂ ਤਾਂ ਮੈਂ ਉਹ ਵੀ ਬਣਾ ਦਿੰਦਾ, ਮੈਨੂੰ ਉਹਨਾਂ ਦਾ ਵੀ ਬੜਾ ਸ਼ੌਕ ਆ। ਪਰ ਚਲੋ ਹੁਣ ਇਹ ਗੱਲਾਂ ਬਹੁਤ ਹੋ ਗਈਆਂ, ਪ੍ਰਮੋਸ਼ਨ ਬਹੁਤ ਹੋ ਗਈ, ਹੁਣ ਆਪਾਂ ਕੰਮ ਦੀ ਗੱਲ ਕਰੀਏ। ਅੱਜ ਮੈਂ ਸਪੈਸ਼ਲ ਇਹ ਵੀਡੀਓ ਤਾਂ ਬਣਾ ਰਿਹਾ, ਕਿ OLA ELECTRIC ਬਾਰੇ ਆਪਾਂ ਗੱਲ ਕੀਤੀ ਸੀ। ਹੋ ਸਕਦਾ ਮੇਰੇ ਬਹੁਤ ਸਾਰੇ ਦੋਸਤਾਂ ਦੇ ਕੋਲੇ OLA ELECTRIC Mobility ਦੇ ਸ਼ੇਅਰ ਰੱਖੇ ਵੀ ਹੋਣ, ਤੇ ਮੈਨੂੰ ਯਾਦ ਆ ਕੁਛ ਇੱਕ ਕੋਈ ਭੈਣ ਸੀਗੇ, ਮੈਨੂੰ ਨਾਮ ਭੁੱਲ ਜਾਂਦਾ ਵਾ, ਤੇ ਉਹਨਾਂ ਨੇ ਮੈਨੂੰ ਪੁੱਛਿਆ ਸੀਗਾ ਕਿ ਉਸ ਟਾਈਮ ਉਹਨਾਂ ਨੇ ਲਿਆ ਸੀ, ਸ਼ਾਇਦ ਉੱਪਰ ਚਲਾ ਗਿਆ, ਪਤਾ ਨਹੀਂ ਇੱਕ ਸੌ ਤੀਹ ਪੈਂਤੀ ਤੇ ਚਲਾ ਗਿਆ ਸੀ, ਚੰਗਾ ਉਹਨਾਂ ਨੂੰ ਪ੍ਰੋਫਿਟ ਵੀ ਹੋ ਰਿਹਾ ਸੀਗਾ। ਹੁਣ ਕੀ ਹੋ ਰਿਹਾ? ਕਹਾਣੀ ਬਦਲੀ ਆ, OLA ELECTRIC ਦਾ ਜਿਹੜਾ ਸ਼ੇਅਰ ਹੈਗਾ ਉਹ ਲਗਾਤਾਰ ਥੱਲੇ ਜਾ ਰਿਹਾ। ਤਾਂ ਹੁਣ ਇੱਥੇ ਦੁਬਾਰਾ ਇਹਦੇ ਬਾਰੇ ਗੱਲ ਕਰਨੀ ਬਣਦੀ ਆ। ਇੱਕ ਹੋਰ ਚੀਜ਼ ਆ, YouTube ਦੇ ਉੱਪਰ ਕੋਈ ਵੀ ਚੈਨਲ ਹੋਵੇ, ਚਾਹੇ ਉਹ ਮੇਰਾ ਚੈਨਲ ਆ, ਕਿਸੇ ਦਾ ਵੀ ਆ, ਉੱਥੋਂ ਗੱਲਾਂ ਸਿੱਖ ਕੇ ਕਰਨਾ ਉਹ ਡਿਫਰੈਂਟ ਆ। ਠੀਕ ਆ, ਉਹ ਵੀ ਇੱਕ ਲਰਨਿੰਗ ਫੇਜ਼ ਆ, ਪਰ ਜਦੋਂ ਤੱਕ ਇੱਕ ਬੰਦਾ ਉਹ ਚੀਜ਼ਾਂ ਨੂੰ ਆਪਣੇ ਪਿੰਡੇ ਤੇ ਹੰਢਾਉਂਦਾ ਨਹੀਂ, ਓਨਾ ਟਾਈਮ ਤੱਕ ਸਟਾਕ ਮਾਰਕੀਟ ਨਹੀਂ ਸਿੱਖੀ ਜਾਂਦੀ। ਇੱਥੇ ਵੀ ਇੱਕ ਬਹੁਤ ਚੰਗਾ ਲੈਸਨ ਹੈਗਾ ਉਹਨਾਂ ਸਾਰੇ ਦੋਸਤਾਂ ਲਈ ਜਿਹੜੇ ਪਹਿਲੀ ਵਾਰ ਸਟਾਕ ਮਾਰਕੀਟ 'ਚ ਆਏ ਆ, ਕਿਉਂਕਿ ਮੈਂ ਤੁਹਾਨੂੰ ਬਹੁਤ ਵਾਰ ਇਹ ਚੀਜ਼ ਆਲਮੋਸਟ ਆਪਣੇ ਹਰ ਵੀਡੀਓ ਦੇ ਵਿੱਚ ਇਸ ਚੀਜ਼ ਦਾ ਜ਼ਿਕਰ ਕਰਦਾ ਰਹਿਣਾ, ਇੱਕ ਕੰਪਨੀ ਨਹੀਂ, ਵੀਹ ਕੰਪਨੀਆਂ ਨਹੀਂ, ਪੰਜਾਹ ਕੰਪਨੀਆਂ ਨਹੀਂ, ਇਸ ਤੋਂ ਜ਼ਿਆਦਾ ਕੰਪਨੀਆਂ। ਆਪਣੇ ਮੰਨ ਲਓ ਆਪਣੇ ਕੋਲ ਸੌ ਰੁਪਏ ਆ, ਇੱਕ ਦੇ ਵਿੱਚ ਸਿਰਫ ਇੱਕ ਜਾਂ ਦੋ ਰੁਪਏ ਲਾਓ। ਹੁਣ ਇੱਥੇ ਕੀ ਹੋਇਆ ਹੋਊਗਾ, ਜਿਹੜੇ ਦੋਸਤਾਂ ਨੇ ਆਪਣੇ ਬਹੁਤ ਜ਼ਿਆਦਾ ਅਮਾਉਂਟ ਓਲਾ ਦੇ ਵਿੱਚ ਲਾਤੀ, ਤਾਂ ਹੁਣ ਦੇਖੋ ਉਹ ਥੋੜ੍ਹੀ ਦੇਰ ਲਈ ਭਾਵੇਂ, ਹੁਣ ਕਿਸੇ ਨੂੰ ਨਹੀਂ ਪਤਾ, ਹੋ ਸਕਦਾ ਸ਼ਾਰਟ ਟਰਮ ਲਈ, ਹੋ ਸਕਦਾ ਮੀਡੀਅਮ ਟਰਮ ਲਈ, ਉਹ ਪੂਰੀ ਦੀ ਪੂਰੀ ਅਮਾਉਂਟ ਉਹਦੇ ਵਿੱਚ ਰੁਕ ਗਈ। ਪਰ ਇਹਨੂੰ ਇੱਥੇ ਹੀ ਇਸੇ ਕਰਕੇ ਕਹਿੰਦੇ ਆ ਡਾਈਵਰਸੀਫਿਕੇਸ਼ਨ। ਸਭ ਤੋਂ ਪਹਿਲਾ ਲੈਸਨ ਅੱਜ ਤੁਹਾਡੇ ਲਈ ਇਹ ਵੀ ਹੈਗਾ, ਬਹੁਤ ਘੱਟ ਅਮਾਉਂਟ ਕਿਸੇ 'ਚ ਲੱਗੀ ਆ ਤਾਂ ਮੈਨੂੰ ਕੋਈ ਫਰਕ ਨਹੀਂ ਪੈਣਾ। ਮੇਰੀ ਇੱਕ ਕੰਪਨੀ ਆ, ਜੇ ਉਹ ਥੋੜ੍ਹੀ ਦੇਰ ਲਈ ਸੌਂ ਵੀ ਰਹੀ ਆ, ਥੱਕ ਵੀ ਰਹੀ ਆ, ਉਹਨੂੰ ਕੋਈ ਨਾ ਕੋਈ ਬੁਰੀ ਖਬਰ ਵੀ ਆਈ ਹੋਈ ਆ, ਤਾਂ ਤਾਂ ਵੀ ਕੋਈ ਗੱਲ ਨਹੀਂ, ਬਾਕੀ ਦੀਆਂ ਚੱਲਦੀਆਂ ਨੇ। ਤਾਂ ਇੱਕ ਗੱਲ ਯਾਦ ਰੱਖਿਓ, ਇੱਕ ਬਹੁਤ ਵੱਡੀ ਲਰਨਿੰਗ ਕਰਵ ਸੀਗੀ ਤੁਹਾਡੇ ਲਈ ਓਲਾ ਮੋਬਿਲਿਟੀ ਤੇ, ਕਿਉਂਕਿ ਇੰਨੇ ਸਾਲਾਂ ਦੇ ਵਿੱਚ, ਪਿਛਲੇ ਸਤਾਰਾਂ ਅਠਾਰਾਂ ਸਾਲਾਂ ਦੇ ਵਿੱਚ ਮੈਂ ਐਸੀਆਂ ਐਸੀਆਂ ਕੰਪਨੀਆਂ ਨੂੰ ਵੀ ਦੇਖਿਆ, ਉਹਨਾਂ ਦੇ ਇੱਕ ਇਹੋ ਜਿਹੇ ਜ਼ੋਨ ਆਉਂਦੇ ਆ, ਇੱਕ ਪਾਰਟਿਕੂਲਰ ਟਾਈਮ ਇਹੋ ਜਿਹਾ ਆਉਂਦਾ ਕਿ ਜਿਨ੍ਹਾਂ ਬਾਰੇ ਆਪਾਂ ਸੋਚਿਆ ਵੀ ਨਹੀਂ ਹੁੰਦਾ, ਉਹਨਾਂ ਦੇ ਬਾਰੇ ਵੀ ਇੰਨੀਆਂ ਕਿ ਨੈਗੇਟਿਵ ਖਬਰਾਂ ਆ ਜਾਂਦੀਆਂ ਕਿ ਤੁਸੀਂ ਸੋਚਦੇ ਹੋ ਕਿ ਅੱਛਾ ਇਹ ਵੀ ਸਟਾਕ ਥੱਲੇ ਜਾ ਸਕਦਾ ਸੀ। ਪਿੱਛੇ ਜਿਹੇ ਫਾਈਜ਼ਰ ਨਾਲ ਇਸੇ ਤਰ੍ਹਾਂ ਹੋਇਆ ਵਾ, ਮਰੂਤੀ, ਅਪੋਲੋ ਟਾਇਰਸ ਤੇ ਅਪੋਲੋ ਹਸਪੀਟਲ, ਇਹਨਾਂ ਸਾਰਿਆਂ ਦੀ ਐਗਜ਼ਾਮਪਲ ਮੈਂ ਤੁਹਾਨੂੰ ਅੱਗੇ ਵੀ ਦਿੰਦਾ। ਪਰ ਹੁਣ ਥੋੜ੍ਹੀ ਜਿਹੀ ਆਪਾਂ ਗੱਲ ਕਰੀਏ OLA ELECTRIC ਦੀ, ਇੱਥੇ ਅਸਲ ਦੇ ਵਿੱਚ ਉਹਦੇ ਨਾਲ ਹੋ ਕੀ ਰਿਹਾ, OLA ELECTRIC ਦਾ ਸ਼ੇਅਰ ਦਾ ਜਿਹੜਾ ਪ੍ਰਾਈਸ ਹੈਗਾ ਉਹ ਥੱਲੇ ਜਾ ਕਿਉਂ ਰਿਹਾ? ਦੋ ਕਾਰਨ ਨੇ ਵੱਡੇ। ਪਹਿਲਾ ਪਹਿਲਾ ਕਾਰਨ ਹੈਗਾ ਉਹੀ ਕਿ ਜਿਹੜੇ ਲੋਕਾਂ ਨੇ ਦੇ ਕੋਲੇ ਇਹ ਆਈ ਪੀ ਓ ਦੇ ਟਾਈਮ ਦਾ ਸ਼ੇਅਰ ਹੋਊਗਾ, ਤੁਸੀਂ ਦੇਖੋ ਕਿੰਨੇ ਜ਼ਿਆਦਾ ਪ੍ਰੋਫਿਟ ਦੇ ਵਿੱਚ ਬੈਠਦੇ ਆ, ਤੇ ਉਹ ਆਪਣੇ ਵਰਗੇ ਲੋਕ ਨਹੀਂ ਹੈਗੇ ਕਿ ਕੁਛ ਹਜ਼ਾਰਾਂ ਦੇ ਲੈ ਲਏ ਜਾਂ ਕੁਛ ਲੱਖਾਂ ਦੇ ਸ਼ੇਅਰ ਲੈ ਲਏ, ਉਹਨਾਂ ਕੋਲ ਕਰੋੜਾਂ ਰੁਪਏ ਦੇ ਸ਼ੇਅਰ ਹੁੰਦੇ ਆ, ਤੇ ਤੁਸੀਂ ਦੇਖੋ ਕਿ ਉਹਨਾਂ ਦਾ ਪ੍ਰੋਫਿਟ ਕਿੰਨਾ ਜ਼ਿਆਦਾ ਵਧਿਆ ਹੋਊਗਾ। ਹੁਣ ਇਹ ਲੋਕ ਜਿਹਨੂੰ ਇੰਨਾ ਪ੍ਰੋਫਿਟ ਹੋ ਰਿਹਾ, ਜਦੋਂ ਵੀ ਮਾਰਕੀਟ ਦੇ ਵਿੱਚ ਜਾਂ ਉਸ ਸ਼ੇਅਰ ਦੇ ਵਿੱਚ ਥੋੜ੍ਹੀ ਬਹੁਤ ਵੀ ਕਮਜ਼ੋਰੀ ਦੇਖਦੇ ਆ, ਵੀਕਨੈਸ ਦੇਖਦੇ ਆ, ਤਾਂ ਉਸੇ ਟਾਈਮ ਉਹਦੇ ਵਿੱਚੋਂ ਉਹ ਨਿਕਲ ਜਾਂਦੇ ਆ।
ਤਾਂ ਹੁਣ ਹੁਣ ਜਿਹੜੇ ਸਾਡੇ ਵਰਗੇ ਆ, ਆਪਣੇ ਵਰਗੇ ਛੋਟੇ ਇਨਵੈਸਟਰ ਆ, ਤੁਸੀਂ ਜੇ ਪੰਜਾਹ ਸ਼ੇਅਰ ਵੀ ਵੇਚਤੇ, ਸੌ ਵੀ ਵੇਚਤੇ, ਉਹਨਾਂ ਕੋਈ ਫਰਕ ਨਹੀਂ ਪੈਣਾ। ਪਰ ਜਦੋਂ ਇੰਨੀ ਵੱਡੀ ਅਮਾਉਂਟ ਦੇ ਵਿੱਚ ਉਹ ਸ਼ੇਅਰਾਂ ਨੂੰ ਸੈੱਲ ਕੀਤਾ ਗਿਆ, ਤਾਂ ਉਹ ਸਾਰੀ ਚੀਜ਼ ਉਹਦੇ ਸ਼ੇਅਰ ਪ੍ਰਾਈਸ ਦੇ ਉੱਪਰ ਰਿਫਲੈਕਟ ਹੋਣੀ ਆ ਬਹੁਤ ਕਲੀਅਰਲੀ। ਤਾਂ ਇੱਕ ਤਾਂ ਉਹ ਚੀਜ਼ ਆ ਗਈ। ਦੂਸਰੀ ਚੀਜ਼ ਦੂਸਰੀ ਚੀਜ਼ ਇਹ ਹੋ ਰਹੀ ਆ OLA ELECTRIC ਦੇ ਨਾਲ, ਕਿਉਂਕਿ ਹੁਣ ਜਿਵੇਂ ਪੰਜਾਬ ਦੇ ਵਿੱਚ ਆਪਾਂ ਦੇਖਿਆ ਕਿ ਜਦੋਂ ਐਸਟੀਡੀਆਂ ਚੱਲੀਆਂ, ਪਤਾ ਲੱਗਿਆ ਕਿ ਐਸਟੀਡੀ 'ਚ ਪੈਸਾ ਤਾਂ ਸਾਰੇ ਐਸਟੀਡੀਆਂ ਵੱਲ ਹੋ ਗਏ ਸੀ। ਤੁਹਾਨੂੰ ਯਾਦ ਹੋਊਗਾ, ਮੈਨੂੰ ਯਾਦ ਆ ਹਾਲੇ ਵੀ ਉਹ ਟਾਈਮ ਆ। ਪਿੱਛੇ ਜੇ ਆਇਲਸ ਦਾ ਚੱਲਿਆ ਸੀ ਤਾਂ ਹਰ ਇੱਕ ਆਪਣਾ ਬੱਚਾ ਪੰਜਾਬ ਦਾ ਕੈਨੇਡਾ ਜਾਣ ਲੱਗਿਆ ਸੀ। ਉਹੀ ਮਾਨਸਿਕਤਾ ਹੁੰਦੀ ਆ। ਹੁਣ ਇਲੈਕਟ੍ਰਿਕ ਵਹੀਕਲ ਸਾਰੀਆਂ ਕੰਪਨੀਆਂ ਨੂੰ ਲੱਗ ਰਿਹਾ, ਤਾਂ ਹੁਣ ਸਾਰੀਆਂ ਕੰਪਨੀਆਂ ਇਲੈਕਟ੍ਰਿਕ ਵਹੀਕਲਸ ਵੱਲ ਜਾ ਰਹੀਆਂ ਨੇ। ਤਾਂ ਹੁਣ ਉਹਦੇ ਨਾਲ ਕੀ ਆ, ਉਹ ਜਿਹੜੀ ਸਪੇਸ ਆ ਉਹ ਕਰਾਊਡਡ ਹੋ ਰਹੀ ਆ, ਉੱਥੇ ਭੀੜ ਹੋ ਰਹੀ ਆ। ਤਾਂ ਕਿਸੇ ਇੱਕ ਕੰਪਨੀ ਦਾ ਜਿਹਨਾਂ ਦਾ ਏਕਾਧਿਕਾਰ ਵੀ ਹੈਗਾ, ਉਹਨਾਂ ਨੂੰ ਵੀ ਬਾਕੀਆਂ ਨਾਲ ਕੰਪੀਟ ਕਰਨਾ ਪਊਗਾ ਤੇ ਜਿਹੜੀਆਂ ਪ੍ਰੋਡਕਟ ਦੀਆਂ ਕੀਮਤਾਂ ਨੇ ਉਹ ਘਟਾਉਣੀਆਂ ਪੈਣਗੀਆਂ। ਅਗਲੀ ਚੀਜ਼ ਇਹ ਆ, ਜਿਹੜੇ ਫੀਲਡ ਦੇ ਵਿੱਚ ਇਹ ਸਭ ਕੁਝ ਹੈਗਾ, ਇਲੈਕਟ੍ਰਿਕ ਟੂ ਵੀਲਰਸ, ਇਹ ਫੀਲਡ ਹੀ ਨਵਾਂ ਵਾ। ਇਹਦੇ ਵਿੱਚ ਜਿਹੜੇ ਆਪਰੇਟਰਸ ਹੋਣਗੇ, ਮਸ਼ੀਨਰੀ ਹੋਊਗੀ, ਜਿਹੜੇ ਇਹਨਾਂ ਨੇ ਆਪਣੇ ਮਕੈਨਿਕਾਂ ਨੂੰ ਨੌਲੇਜ ਦੇਣੀ ਆ, ਇਹ ਸਾਰਾ ਕੁਝ ਨਵਾਂ ਵਾ। ਤਾਂ ਜਦੋਂ ਨਵੇਂ ਦੇ ਚੱਕਰ ਦੇ ਵਿੱਚ ਕੋਈ ਪ੍ਰੋਡਕਟ ਆਉਂਦੀ ਆ ਪਹਿਲੀ ਵਾਰ, ਤਾਂ ਬਹੁਤ ਵਾਰ ਇਹ ਹੁੰਦਾ ਕਿ ਉਹਨਾਂ ਦੇ ਮਕੈਨਿਕਾਂ ਨੂੰ ਵੀ ਪਤਾ ਨਹੀਂ ਹੁੰਦਾ ਕਿ ਅਸਲ 'ਚ ਇਹਦਾ ਹੋਣਾ ਕੀ ਆ। ਇਹੀ ਚੀਜ਼ ਓਲਾ ਨਾਲ ਹੋ ਰਹੀ ਆ। ਬਹੁਤ ਸਾਰੇ ਕਸਟਮਰ ਨੇ OLA ELECTRIC, ਜਿਨ੍ਹਾਂ ਨੇ ਓਲਾ ਦੇ ਇਹ ਲਏ ਆ, ਟੂ ਵੀਲਰਸ ਲਏ ਆ, ਤੇ ਉਹ ਹੁਣ ਕੰਪਲੇਂਟਸ ਕਰ ਰਹੇ ਆ ਕਿ ਜਦੋਂ ਅਸੀਂ ਸਰਵਿਸ ਸੈਂਟਰ ਜਾਂਦੇ ਆ ਤਾਂ ਉਹਨਾਂ ਦੇ ਮਕੈਨਿਕਾਂ ਨੂੰ ਵੀ ਪਤਾ ਨਹੀਂ ਹੈਗਾ ਵੀ ਇਹਨੂੰ ਠੀਕ ਕਿਵੇਂ ਕਰਨਾ ਜਾਂ ਇਹਦੇ ਪਾਰਟਸ ਮਿਲ ਨਹੀਂ ਰਹੇ, ਇਹ ਸਾਰਾ ਕੁਝ ਆ। ਤਾਂ ਇਹ ਦੂਸਰੀ ਗੜਬੜ ਹੋ ਗਈ। ਹਾਂ, ਭਾਵੇਂ ਓਲਾ ਵਾਲਿਆਂ ਦੀ ਥੋੜੇ ਦਿਨ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਸੀ, ਮੈਂ ਉਹ ਸੁਣ ਰਿਹਾ ਸੀਗਾ ਤੇ ਉੱਥੇ ਉਹ ਬੋਲ ਰਿਹਾ ਕਿ ਨਹੀਂ, ਇਹਨਾਂ ਨੂੰ ਠੀਕ ਕਰਾਂਗੇ, ਅਸੀਂ ਕੋਸ਼ਿਸ਼ ਕਰ ਰਹੇ ਹਾਂ। ਇੱਕ ਇਹ ਵੀ ਚੀਜ਼ ਬੋਲ ਰਹੀ ਸੀ ਕਿ ਜੇ ਕੋਈ ਕਸਟਮਰ ਆ ਜਿਹਨੂੰ ਮਤਲਬ ਉਹਦੀ ਜਿਹੜਾ ਵਹੀਕਲ ਹੈਗਾ ਨਹੀਂ ਮਿਲ ਰਿਹਾ ਟਾਈਮ ਸਿਰ, ਤਾਂ ਉਹਨਾਂ ਦੇ ਲਈ ਅਸੀਂ ਇੱਕ ਐਵੇਂ ਦੀ ਚੀਜ਼ ਕਰਾਂਗੇ ਕਿ ਜਿਹੜੇ ਵੀ ਕਸਟਮਰ ਦਾ ਇੱਕ ਦਿਨ ਤੋਂ ਜ਼ਿਆਦਾ ਦਾ ਟਾਈਮ ਲੱਗ ਰਿਹਾ ਵਹੀਕਲ ਨੂੰ ਠੀਕ ਹੋਣ ਦਾ, ਤਾਂ ਅਸੀਂ ਉਹਨਾਂ ਨੂੰ ਆਪਣੇ ਵੱਲੋਂ ਆਪਣਾ ਇੱਕ ਵਹੀਕਲ ਓਨੇ ਟਾਈਮ ਲਈ ਦੇ ਦਾਂਗੇ। ਤਾਂ ਇਹ ਚੀਜ਼ਾਂ ਉਹ ਬੋਲ ਰਹੇ ਆ। ਹੁਣ ਧਰਾਤਲ ਦੇ ਉੱਪਰ ਜ਼ਮੀਨੀ ਹਕੀਕਤ ਕਿੰਨੀ ਕੁ ਹੈਗੀ ਹੈ, ਕਿੰਨਾ ਕੁ ਪ੍ਰੈਕਟੀਕਲ ਡਿਸੀਜਨ ਹੈਗਾ ਇਹ, ਉਹ ਤਾਂ ਹੁਣ ਉਹਨਾਂ ਨੂੰ ਪਤਾ ਹੋਊਗਾ। ਮਤਲਬ ਇਹ ਦੋ ਕਾਰਨ ਨੇ ਵੱਡੇ, ਤੇ ਇਹਨਾਂ ਦੋਨਾਂ ਕਾਰਨਾਂ ਦੇ ਕਰਕੇ ਜਿਹੜਾ ਓਲਾ ਦਾ ਸ਼ੇਅਰ ਪ੍ਰਾਈਸ ਆ ਉਹ ਡਿੱਗ ਰਿਹਾ। ਅਗਲੀ ਚੀਜ਼ ਜਿਹੜੀ ਮੈਂ ਆਲਮੋਸਟ ਹਰੇਕ ਵੀਡੀਓ 'ਚ ਇੱਕ ਹੋਰ ਤੁਹਾਨੂੰ ਕਹਿਣਾ ਹੁੰਨਾ, ਜਦੋਂ ਓਲਾ ਦਾ ਆਈ ਪੀ ਓ ਆਇਆ ਸੀ ਤਾਂ ਉਹੀ ਦੋ ਚੀਜ਼ਾਂ ਪਲੇ ਕਰਦੀਆਂ ਨੇ, ਲਾਲਚ ਤੇ ਡਰ। ਤਾਂ ਜਦੋਂ ਹੀ ਇਹ ਆਪਾਂ ਬਹੁਤ ਵਾਰ ਦੇਖਿਆ ਆਈ ਪੀ ਓ ਆਉਂਦੇ ਆ ਤਾਂ ਉਸ ਤੋਂ ਬਾਅਦ ਇੱਕਦਮ ਡਬਲ ਹੋ ਜਾਂਦੇ ਆ। ਤਾਂ ਉੱਥੇ ਕੀ ਆਇਆ ਵਾ? ਲਾਲਚ। ਹਰੇਕ ਬੰਦੇ ਨੇ ਉਹੀ ਚੀਜ਼ ਸੋਚੀ ਜੋ ਤੁਸੀਂ ਸੋਚੀ। ਮੈਂ ਘਰ ਬੈਠ ਕੇ ਜਿਹੜੀ ਚੀਜ਼ ਸੋਚੀ ਉਹੀ ਕਿੰਨੇ ਲੋਕਾਂ ਨੇ ਸੋਚੀ। ਜਿਵੇਂ ਫਿਲਮਾਂ ਦੇ ਵਿੱਚ ਉੱਪਰੋਂ ਦਿਖਾ ਦਿੰਦੇ ਆ ਕਿ ਉਹ ਕਰੇ, ਉਹ ਕਰੇ, ਉਹ ਕਰੇ, ਇਸ ਤਰ੍ਹਾਂ ਕਰਕੇ ਸੀਨ ਜਿਹਾ ਜਿਹੜਾ ਬਣਾਇਆ ਹੁੰਦਾ, ਮੈਪ ਦਿਖਾਉਂਦੇ ਇੰਡੀਆ ਦਾ, ਤਾਂ ਉਸੇ ਤਰ੍ਹਾਂ ਹੀ ਬਹੁਤ ਸਾਰੇ ਲੋਕਾਂ ਨੇ ਸੋਚੀ ਹੋਊਗੀ, ਬਹੁਤ ਸਾਰੇ ਲੋਕਾਂ ਨੇ ਜੋ ਉਹਦੇ ਸ਼ੇਅਰ ਖਰੀਦੇ। ਪਰ ਜਦੋਂ ਨੈਗੇਟਿਵ ਨਿਊਜ਼ ਆਈਆਂ ਜਾਂ ਜਦੋਂ ਉਹਨਾਂ ਨੂੰ ਵੱਡੇ ਇਨਵੈਸਟਰਸ ਨੂੰ ਪਤਾ ਲੱਗਿਆ ਕਿ ਮਾਰਕੀਟ ਥੱਲੇ ਜਾਊਗੀ, ਜਾਂ Ola ਦੇ ਨਾਲ ਕੋਈ ਪ੍ਰੋਬਲਮ ਹੋ ਰਹੀ ਆ, ਤਾਂ ਜਿਹੜਾ ਡਰ ਸੀ ਫਿਰ ਉਹ ਕਿੰਨੇ ਗੁਣਾ ਹੋ ਗਿਆ। ਤਾਂ ਇੱਥੇ ਸ਼ੇਅਰ ਮਾਰਕੀਟ ਦੇ ਵਿੱਚ ਕੋਈ ਵੀ ਜਿਹੜਾ ਪ੍ਰਾਈਸ ਹੈਗਾ ਕਿਸੇ ਵੀ ਕੰਪਨੀ ਦਾ, ਉਹ ਅਸਲ ਦੇ ਵਿੱਚ ਉਹਦਾ ਕੋਈ ਰੀਅਲ ਪ੍ਰਾਈਸ ਨਹੀਂ ਹੋਊਗਾ। ਉਹ ਜਾਂ ਤਾਂ ਬਹੁਤ ਵਧਾ ਚੜਾ ਕੇ ਹੋਊਗਾ, ਜਾਂ ਤਾਂ ਉਹਦੇ ਵਿੱਚ ਬਹੁਤ ਸਾਰੇ ਲੋਕਾਂ ਦਾ ਲਾਲਚ ਹੋਊਗਾ, ਲਾਲਚ ਕਰਕੇ ਉਹ ਬਹੁਤ ਉੱਪਰ ਬਿਠਾਇਆ ਹੋਇਆ ਜਾਂ ਉਹਨੂੰ ਬਿਲਕੁਲ ਥੱਲੇ ਲਤਾੜਿਆ ਹੋਇਆ। ਕਹਿਣ ਦਾ ਮਤਲਬ ਆ ਕਿ ਸ਼ੇਅਰ ਮਾਰਕੀਟ ਇੱਕ ਇਹੋ ਜਿਹਾ ਪਿੰਡ ਆ ਜਿਹਦੇ 'ਚ ਜਾਂ ਤਾਂ ਲੋਕਾਂ ਨੂੰ ਸਿਰ ਚੜਾਇਆ ਜਾਂਦਾ ਤੇ ਜਾਂ ਫਿਰ ਜੁੱਤੀ ਦੇ ਥੱਲੇ ਰੱਖਿਆ ਜਾਂਦਾ। ਮਤਲਬ ਇੱਕ ਸਿੱਧਾ ਜਿਹਾ ਹਿਸਾਬ ਹੈਗਾ ਸਟਾਕ ਮਾਰਕੀਟ ਦਾ। ਹੁਣ ਇੱਥੇ ਗੱਲ ਫੇਰ ਲਾਸਟ ਇੱਕ ਹੋਰ ਚੀਜ਼ ਮੈਂ ਤੁਹਾਨੂੰ ਉਹੀ ਬੋਲ ਰਿਹਾ ਇੱਥੇ ਦੁਬਾਰਾ ਇੱਕ ਵਾਰੀ ਫੇਰ ਕਿ ਤਾਂ ਇਸੇ ਕਰਕੇ ਮੈਂ ਬਹੁਤ ਸਾਰੀਆਂ ਚੀਜ਼ਾਂ ਕਹਿੰਦਾ, ਉਹਨਾਂ ਦੇ ਵਿੱਚੋਂ ਇੱਕ ਹਮੇਸ਼ਾ ਡਾਈਵਰਸੀਫਿਕੇਸ਼ਨ ਕਹਿੰਦਾ। ਤਾਂ ਅੱਜ ਤੁਸੀਂ ਉਹਦਾ ਜਿਹੜਾ ਇੱਕ ਮੇਨ ਰੋਲ ਹੈਗਾ ਡਾਈਵਰਸੀਫਿਕੇਸ਼ਨ ਦੀ ਇੰਪੋਰਟੈਂਸ, ਉਹਨਾਂ ਸਪੈਸ਼ਲੀ ਦੋਸਤਾਂ ਨੇ ਜਿਨ੍ਹਾਂ ਦੇ ਕੋਲੇ Ola ਦਾ ਸ਼ੇਅਰ ਹੈਗਾ, ਉਹਨਾਂ ਨੂੰ ਅੱਜ ਚੰਗੀ ਤਰ੍ਹਾਂ ਸਮਝ ਲੱਗੀ ਹੋਊਗੀ। ਇਹੀ ਚੀਜ਼ ਹੁੰਦੀ ਹੈ। ਹੁਣ ਤੁਸੀਂ ਉਹਨੂੰ ਪਿੰਡੇ ਤੇ ਹੰਡਾਇਆ ਤਾਂ ਤੁਹਾਨੂੰ ਹੁਣ ਚੰਗੀ ਤਰ੍ਹਾਂ ਸਮਝ ਆਇਆ ਹੋਊਗਾ। ਕਿਸੇ ਦੇ ਕਹਿਣ ਤੇ ਕਈ ਵਾਰੀ ਆਪਾਂ ਉਹਨਾਂ ਨਹੀਂ ਸਮਝਦੇ, ਇਸੇ ਲਈ ਮੈਂ ਰੌਲਾ ਪਾਉਂਦਾ ਰਹਿਣਾ। ਤੇ ਪਰ ਠੀਕ ਆ, ਕੋਈ ਗੱਲ ਨਹੀਂ, ਕੋਈ ਪ੍ਰੋਬਲਮ ਨਹੀਂ ਹੈਗੀ। ਇੱਕ ਕੰਪਨੀ ਆ ਤੇ ਚੱਲਦਾ ਰਹਿੰਦਾ, ਇਹੀ ਤਾਂ ਬਿਜ਼ਨਸ ਆ, ਇਹੀ ਚੀਜ਼ਾਂ ਨੇ। ਹੁਣ ਇਹਦੇ 'ਚ ਕੋਈ ਬਹੁਤ ਜ਼ਿਆਦਾ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈਗੀ। ਸੈਕੰਡਲੀ, ਜੇ ਮੈਂ ਤੁਹਾਡੀ ਜਗ੍ਹਾ ਦੇ ਉੱਪਰ ਹੋਵਾਂ, ਕਿਉਂਕਿ ਮੈਂ ਤੁਹਾਨੂੰ ਡਾਇਰੈਕਟਲੀ ਟੈਕਨੀਕਲੀ ਤੇ ਲੀਗਲੀ ਕੁਛ ਨਹੀਂ ਕਹਿ ਸਕਦਾ, ਤਾਂ ਮੈਂ Ola ਨੂੰ ਫਿਲਹਾਲ ਲਈ ਭੁੱਲ ਜਾਊਂਗਾ, ਉਹਨੂੰ ਮੈਂ ਪਿਆ ਰਹਿਣ ਦੂੰ, ਉਹਨੇ ਜੋ ਕਰਨਾ ਉਹ ਆਪਣੀ ਜ਼ਿੰਦਗੀ 'ਚ ਕਰੀ ਜਾਊਗਾ ਤੇ ਮੈਂ ਹੁਣ ਆਪਣਾ ਧਿਆਨ ਕਿਸੇ ਹੋਰ ਕੰਪਨੀ ਵੱਲ ਦਊਂਗਾ। ਕਿਉਂਕਿ ਇੱਥੇ ਫਿਰ ਹੁੰਦਾ ਕੀ ਆ, ਬਹੁਤ ਵਾਰ ਮੈਂ ਦੇਖਿਆ, ਬਹੁਤ ਵਾਰ ਇਨਸਾਨ ਕੀ ਕਰਦੇ ਆ ਇਨਵੈਸਟਰ, ਕਿ ਉਹ ਉਹਨੂੰ ਐਵਰੇਜ ਕਰਨ ਦੇ ਚੱਕਰ ਦੇ ਵਿੱਚ ਉਹ ਇੱਕੋ ਹੀ ਇਨਵੈਸਟਮੈਂਟ ਦੇ ਵਿੱਚ ਹੀ ਵੜੀ ਜਾਂਦੇ ਆ। ਨਹੀਂ, ਉਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਬਹੁਤ ਕਹਾਣੀਆਂ ਨੇ ਤੇ ਫਿਰ ਤਾਂ ਉਹੀ ਗੱਲ ਹੋ ਜਾਣੀ ਆ, ਫਿਰ ਗਲਤੀ ਹੋ ਗਈ। ਡਾਈਵਰਸੀਫਿਕੇਸ਼ਨ ਕਰਦੇ ਕਰਦੇ ਫਿਰ ਆਪਾਂ ਵਾਪਸ ਉਹਦੇ 'ਚ ਹੀ ਵੜੀ ਜਾ ਰਹੇ ਹਾਂ। ਫਿਲਹਾਲ ਉਹਨੂੰ ਰਹਿਣ ਦਿਓ, ਉਹਨੂੰ ਵਿਚਾਰੇ ਨੂੰ ਦਮ ਲੈਣ ਦਿਓ, ਰੈਸਟ ਕਰਨ ਦਿਓ, ਹੋਰ ਕਹਾਣੀਆਂ ਫੜੋ, ਚੰਗੀ ਕਹਾਣੀ ਫੜੋ ਤੇ ਨਾਲੇ ਡਾਈਵਰਸੀਫਿਕੇਸ਼ਨ ਰਹੂਗੀ। ਇੱਕ ਹੋਰ ਚੀਜ਼ ਆ ਜਿਹੜੀ ਮੈਂ ਤੁਹਾਡੇ ਨਾਲ ਜ਼ਿਕਰ ਕਰਨਾ ਚਾਹੁੰਦਾ ਸੀ, ਤੇ ਕਿਉਂਕਿ ਮੈਨੂੰ ਯਾਦ ਆ O C C L ਦੇ ਟਾਈਮ ਵੀ ਐਵੇਂ ਹੋਇਆ ਸੀ ਤੇ Ola ਦੇ ਟਾਈਮ ਵੀ। O C C L ਦੇ ਟਾਈਮ ਵੀ ਬਹੁਤ ਸਾਰੇ ਦੋਸਤ ਸੀ ਜਿਹੜੇ ਮੈਨੂੰ ਕਹਿ ਰਹੇ ਸੀ ਕਿ ਸਾਨੂੰ ਕੁਝ ਦਿਨਾਂ ਦੇ ਵਿੱਚ ਹੀ, ਜਦੋਂ ਆਪਾਂ ਉਹਦਾ ਹੀ ਗੱਲਬਾਤ ਕੀਤੀ ਸੀ ਕਿ ਇੰਨੇ ਪਰਸੈਂਟ ਦਾ ਫਾਇਦਾ ਹੋਇਆ, ਪੰਜਾਹ ਪਰਸੈਂਟ ਜਾਂ ਜੋ ਵੀ। ਤੁਸੀਂ ਹਮੇਸ਼ਾ ਇਹ ਚੀਜ਼ ਦਿਮਾਗ ਵਿੱਚ ਰੱਖੋ, ਮੈਂ ਅੱਗੇ ਵੀ ਇਹ ਕਹਿਣਾ ਕਿ ਤੁਸੀਂ ਕਿਸ ਤਰ੍ਹਾਂ ਦੇ ਇਨਵੈਸਟਰ ਹੋ। ਤਾਂ ਜਦੋਂ ਹੁਣ ਮੈਂ O C C L ਦਾ ਪ੍ਰਾਈਸ ਦੇਖਿਆ ਜਾਂ Ola ਦਾ ਪ੍ਰਾਈਸ ਦੇਖਿਆ, ਉਹ ਭੈਣ ਜੀ ਮੈਨੂੰ ਯਾਦ ਆਏ ਕਿ ਉਹ ਜਿਨ੍ਹਾਂ ਨੇ ਮੈਨੂੰ ਪੁੱਛਿਆ ਸੀਗਾ ਕਿ ਮੈਨੂੰ ਇੰਨੇ ਪਰਸੈਂਟ ਦਾ ਫਾਇਦਾ ਹੋ ਰਿਹਾ ਤਾਂ ਮੈਂ ਕੀ ਕਰਾਂ। ਉਹਨਾਂ ਨੂੰ ਵੀ ਮੈਂ ਉਦੋਂ ਇਹੀ ਗੱਲ ਕਹੀ ਕਿ ਤੁਸੀਂ ਦੇਖੋ ਤੁਸੀਂ ਕਿਸ ਤਰ੍ਹਾਂ ਦੇ ਇਨਵੈਸਟਰ ਹੋ। ਤਾਂ ਬਹੁਤ ਵਾਰ ਐ ਹੁੰਦਾ ਤੁਹਾਨੂੰ ਤੀਹ ਪਰਸੈਂਟ ਦਾ ਫਾਇਦਾ ਹੋ ਰਿਹਾ, ਤੁਸੀਂ ਉੱਥੇ ਕਿਹਾ ਕਿ ਨਹੀਂ ਠੀਕ ਆ, ਇਹ ਤਾਂ ਬਹੁਤ ਸਹੀ ਆ, ਇਹ ਤਾਂ ਬਹੁਤ ਵਧੀਆ ਜਾਊਗਾ, ਪੰਜਾਹ ਸੱਠ ਤੇ ਵੇਚਾਂਗੇ।
ਉਸ ਤੋਂ ਬਾਅਦ ਕਹਾਣੀ ਕੁਝ ਟਾਈਮ ਲਈ ਇਸ ਤਰ੍ਹਾਂ ਦੀ ਹੁੰਦੀ ਆ ਤਾਂ ਬੜਾ ਦਿਲ ਟੁੱਟਦਾ ਉੱਥੇ, ਤਾਂ ਉਹ ਬਣਦਾ ਵੀ ਆ ਕਿ ਕਿੱਥੇ ਤਾਂ ਮੈਨੂੰ ਉਹਦੇ 'ਚ ਫਾਇਦਾ ਹੋ ਜਾਣਾ ਸੀ, ਮੇਰੇ ਜਿਹੜੀ ਅਮਾਉਂਟ ਸੀ ਉਹ ਵੱਧ ਜਾਂਦੀ ਤੇ ਉਹ ਵਧਣ ਤੋਂ ਬਾਅਦ ਮੈਂ ਕਿਤੇ ਹੋਰ ਲਾ ਲੈਂਦਾ, ਹੁਣ ਮੈਂ ਉਹਦੇ 'ਚ ਹੀ ਉਲਟਾ ਫਸ ਗਿਆ। ਇਸ ਕਰਕੇ ਹਮੇਸ਼ਾ ਯਾਦ ਰੱਖੋ, ਪਹਿਲਾਂ ਇਹ ਸੋਚੋ ਤੁਸੀਂ ਕਿਸ ਤਰ੍ਹਾਂ ਦੇ ਇਨਵੈਸਟਰ ਹੋ। ਤੁਸੀਂ ਇੱਕ ਵਾਰ ਸੋਚ ਲਿਆ, ਉਸ ਤੋਂ ਬਾਅਦ ਟਸ ਤੋਂ ਮਸ ਨਾ ਹੋਵੋ, ਜੋ ਮਰਜ਼ੀ ਹੋ ਜੇ। ਜਿਵੇਂ ਕਹਿੰਦੇ ਨਾ, ਮੀਂਹ ਜਾਵੋ ਹਨੇਰੀ ਜਾਵੋ, ਤਾਂ ਜੋ ਮਰਜ਼ੀ ਹੋ ਜੇ। ਜਾਂ ਤਾਂ ਤੁਸੀਂ ਇੱਕ ਐਂ ਸੋਚ ਲਓ ਕਿ ਮੈਂ ਬਸ ਸ਼ਾਰਟ ਟਰਮ ਇਨਵੈਸਟਮੈਂਟ ਕਰਦਾ, ਮੈਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ, ਦਸਾਂ ਸਾਲਾਂ ਬਾਅਦ, ਵੀਹਾਂ ਸਾਲਾਂ ਬਾਅਦ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਆਪਾਂ ਸ਼ੇਅਰ ਲਿਆ, ਤੁਹਾਨੂੰ ਉਹਦੇ 'ਚ ਵੀਹ ਪਰਸੈਂਟ ਦਾ ਉਹ ਵੀ ਇੱਕ ਸੋਚ ਲਓ ਕਿ ਮੈਂ ਦਸ ਪਰਸੈਂਟ ਤੇ ਐਗਜ਼ਿਟ ਕਰਨਾ ਜਾਂ ਵੀਹ ਤੇ ਕਰਨਾ, ਤੇ ਉਹ ਇੱਕ ਨਿੱਜੀ ਡਿਸੀਜਨ ਹੁੰਦਾ, ਉਹ ਕੋਈ ਹਾਰਡ ਐਂਡ ਫਾਸਟ ਰੂਲ ਨਹੀਂ ਹੈਗਾ। ਮੈਨੂੰ ਬਹੁਤ ਸਾਰੇ ਦੋਸਤ ਪੁੱਛਦੇ ਆ ਕਿ ਕਿੰਨੇ ਤੇ ਕਰਨਾ, ਕੋਈ ਉਹਦਾ ਰੂਲ ਨਹੀਂ, ਉਹ ਤੁਸੀਂ ਦੇਖ ਲਓ ਕਿੰਨੇ ਤੇ ਤੁਹਾਨੂੰ ਠੀਕ ਲੱਗ ਰਿਹਾ। ਜਦੋਂ ਹੀ ਉਹ ਹੋ ਗਿਆ ਕੱਟ ਕਰ ਦਿਓ, ਭਾਵੇਂ ਤੁਹਾਨੂੰ ਕੋਈ ਲੱਖ ਕਵੇ, ਮੈਂ ਕਵਾਂ, ਕੋਈ ਵੀ ਕਵੇ ਕਿ ਨਹੀਂ ਨਹੀਂ ਇਹਨੂੰ ਤਾਂ ਭਾਈ ਤੁਸੀਂ ਰੱਖੋ, ਇਹ ਹੋਊਗਾ ਉਹ ਹੋਊਗਾ, ਤੁਸੀਂ ਸੋਚ ਲਿਆ ਬਸ ਉਹਨੇ ਤੇ ਕੱਟ ਕਰ ਦਿਓ, ਉਹਨੂੰ ਭੁੱਲ ਜਾਓ, ਉਹਨੇ ਤੁਹਾਨੂੰ ਪੈਸੇ ਦੇਤੇ, ਕਹਾਣੀ ਖਤਮ ਹੋ ਗਈ, ਰਿਲੇਸ਼ਨ ਖਤਮ ਹੋ ਗਿਆ, ਤੁਸੀਂ ਆਪਣੇ ਰਸਤੇ ਉਹ ਆਪਣੇ ਰਸਤੇ। ਜਾਂ ਫਿਰ ਜੇ ਤੁਸੀਂ ਇਹੀ ਸੋਚਿਆ ਕਿ ਮੈਂ ਇੱਕ ਲੌਂਗ ਟਰਮ ਇਨਵੈਸਟਰ ਹਾਂ, ਮੈਂ ਇਹ ਸ਼ੇਅਰ ਆਪਣੇ ਬੱਚਿਆਂ ਦੇ ਫਿਊਚਰ ਲਈ ਲਏ ਆ, ਤਾਂ ਫਿਰ ਚਾਹੇ ਉਹ ਦੋ ਮਹੀਨੇ 'ਚ ਕਿੰਨਾ ਮਰਜ਼ੀ ਵਧੇ, ਚਾਹੇ ਕਿੰਨਾ ਮਰਜ਼ੀ ਘਟੇ, ਤੁਸੀਂ ਉਹਦੇ ਵੱਲ ਦੇਖੋ ਹੀ ਨਾ ਕਦੇ ਵੀ। ਸਭ ਤੋਂ ਜ਼ਰੂਰੀ ਆ ਇੱਕ ਵਾਰ ਆਪਣਾ ਇੱਕ ਮਨ ਬਣਾਉਣਾ। ਜਦੋਂ ਤੁਸੀਂ ਇੱਕ ਮਨ ਬਣਾ ਲਿਆ, ਉਸ ਤੋਂ ਬਾਅਦ ਉਹਨੂੰ ਸ਼ੇਅਰ ਦੀ ਪ੍ਰਾਈਸ ਦੇ ਨਾਲ ਮਨ ਨਾ ਬਦਲੋ, ਕਦੇ ਨਾ ਬਦਲੋ। ਇਹ ਇੱਕ ਬਹੁਤ ਜ਼ਰੂਰੀ ਚੀਜ਼ ਆ। ਇਹ ਮੈਂ ਕਿਉਂ ਬੋਲੀ? ਕਿਉਂਕਿ ਉਹੀ ਮੈਂ ਤੁਹਾਨੂੰ ਫੇਰ ਕਹਿਣਾ, ਓਲਾ ਵਾਲੇ ਕਈ ਦੋਸਤ ਜਿਨ੍ਹਾਂ ਨੂੰ ਉਦੋਂ ਫਾਇਦਾ ਹੋ ਰਿਹਾ ਸੀ, ਜਾਂ O C C L ਵਾਲੇ ਉਹ ਸਾਰੇ ਦੋਸਤ ਜਿਨ੍ਹਾਂ ਨੂੰ ਫਾਇਦਾ ਹੋ ਰਿਹਾ ਸੀ। ਤਾਂ ਇਹ ਚੀਜ਼ ਤੁਸੀਂ ਹਮੇਸ਼ਾ ਯਾਦ ਰੱਖੋ। ਅੱਜ ਦਾ ਵੀਡੀਓ ਸਿਰਫ ਇੰਨਾ ਕੁ ਆ ਜੀ, ਸਪੈਸ਼ਲੀ ਆ ਓਲਾ ਕਰਕੇ ਮੈਂ ਤੁਹਾਡੇ ਨਾਲ ਗੱਲ ਕਰਨ ਆਇਆ ਸੀ ਤੇ ਇਹ ਸਾਰੀਆਂ ਚੀਜ਼ਾਂ ਨੇ। ਕੱਲ੍ਹ ਨੂੰ ਆਪਾਂ ਕਿਸੇ ਹੋਰ ਇੱਕ ਕੰਪਨੀ ਬਾਰੇ ਗੱਲ ਕਰਾਂਗੇ। ਕੱਲ੍ਹ ਥੋੜ੍ਹੇ ਦਿਨ ਪਹਿਲਾਂ ਹੀ ਉਹਦਾ ਆਈ ਪੀ ਓ ਬੰਦ ਹੋਇਆ ਵਾ ਤੇ ਉਹ ਮੈਨੂੰ ਚੰਗੀ ਲੱਗੀ ਥੋੜ੍ਹੀ ਜੀ, ਪਰ ਨਿੱਜੀ ਵਿਚਾਰ ਆ ਮੇਰਾ। ਕੱਲ੍ਹ ਨੂੰ ਮੈਂ ਉਸ ਕੰਪਨੀ ਦੇ ਬਾਰੇ 'ਚ ਤੁਹਾਡੇ ਨਾਲ ਜ਼ਿਕਰ ਕਰੂੰਗਾ ਉਸ ਕੰਪਨੀ ਦਾ, ਕਿਉਂਕਿ ਹਾਲੇ ਕੁਛ ਦਿਨ ਹੈਗੇ ਆ ਉਹਦੇ ਸ਼ੇਅਰ ਮਾਰਕੀਟ ਦੇ ਵਿੱਚ ਆਉਣ ਦੇ। ਬਾਕੀ ਇੱਕ ਗੱਲ ਹੋਰ ਹੈਗੀ ਆ, ਜਿਹੜਾ ਫੇਜ਼ ਹੁਣ ਤੁਸੀਂ ਇੱਕ ਦੇਖ ਰਹੇ ਹੋ ਇਹ ਵੀ ਇੱਕ ਅਜੀਬ ਫੇਜ਼ ਆ, ਤੇ ਉਹੀ ਈਰਾਨ ਵਗੈਰਾ ਵਾਲਾ, ਇਜ਼ਰਾਈਲ ਸਾਰਾ। ਤਾਂ ਇਸ ਕਰਕੇ ਹਰ ਇੱਕ ਫੇਜ਼, ਕੋਈ ਵੀ ਫੇਜ਼ ਲੰਬਾ ਸਮਾਂ ਨਹੀਂ ਰਹਿਣਾ ਹੁੰਦਾ, ਫੇਜ਼ ਦੇ ਵਿੱਚ ਹੀ ਚੱਲਣੀ ਹੁੰਦੀ ਹੈ ਸ਼ੇਅਰ ਮਾਰਕੀਟ। ਪਰ ਜੇ ਉਹਨੂੰ ਇੱਕ ਲੰਬੀ ਪਿਕਚਰ ਦੀ ਤਰ੍ਹਾਂ ਦੇਖੋਗੇ ਤਾਂ ਉਹ ਹਮੇਸ਼ਾ ਅਪਵਰਡ ਹੀ ਰਹਿਣਾ ਵਾ। ਅਖੀਰ ਦੇ ਵਿੱਚ ਜਿਹੜੀ ਜਿੱਤ ਹੈਗੀ ਆ ਉਹ ਕੈਪੀਟਲਿਜ਼ਮ ਦੀ ਹੋਣੀ ਆ, ਪੂੰਜੀਵਾਦ ਦੀ ਹੋਣੀ ਆ, ਪੂੰਜੀਵਾਦ ਕਹਿੰਦੇ ਆ ਪੰਜਾਬੀ ਦੇ ਵਿੱਚ ਉਹਨੂੰ। ਤੇ ਜੇ ਉਹਨੂੰ ਆਪਾਂ ਬਿਗਰ ਪਿਕਚਰ ਦੇਖੀਏ, ਜੇ ਆਪਾਂ ਛੋਟਾ ਛੋਟਾ ਦੇਖਾਂਗੇ ਤਾਂ ਕਦੇ ਉੱਤੇ ਕਦੇ ਥੱਲੇ ਤੇ ਕਦੇ ਪੂਰੀ ਬੱਲੇ ਬੱਲੇ, ਤੇ ਉਹ ਚੀਜ਼ ਆ। ਫਿਲਹਾਲ ਥੱਲੇ ਜਾ ਰਿਹਾ ਸਾਰਾ ਕੰਮ, ਤਾਂ ਤੁਸੀਂ ਇਹਨੂੰ ਪੈਨਿਕ ਨਾ ਕਰੋ। ਡਿਸਕਾਊਂਟ ਲੱਗੇ ਹੋਏ ਆ, ਪਰ ਡਿਸਕਾਊਂਟ ਦੇ ਵਿੱਚ ਵੀ ਇੱਕੋ ਦਿਨ ਜਾ ਕੇ ਸਾਰੇ ਪੈਸੇ ਦਾ ਸਮਾਨ ਨਾ ਖਰੀਦੋ, ਇਹ ਵੀ ਇੱਕ ਮੇਰੀ ਤੁਹਾਨੂੰ ਸਲਾਹ ਰਹੂਗੀ। ਵੀਡੀਓ ਬਹੁਤ ਲੰਬਾ ਹੋ ਜਾਣਾ, ਅੱਜ ਦੇ ਲਈ ਮੇਰੇ ਖਿਆਲ 'ਚ ਇੰਨਾ ਹੀ ਬਹੁਤ ਹੈਗਾ ਜੀ। ਤੇ ਇੱਕ ਹਾਂ, ਇੱਕ ਥੋੜ੍ਹੀ ਜਿਹੀ ਬੇਨਤੀ ਹੈਗੀ ਆ, ਬਾਕੀ ਚੈਨਲ ਭਾਵੇਂ ਕੋਈ ਕਰਿਓ ਚਾਹੇ ਤੁਸੀਂ ਨਾ ਵੀ ਕਰਿਓ, ਤੁਹਾਡੀ ਇੱਕ ਪਰਸਨਲ, ਪਰ ਇੱਕ ਮੇਰੀ ਇੱਕ ਨਿੱਜੀ ਤੁਹਾਨੂੰ ਇੱਕ ਗੁਜ਼ਾਰਿਸ਼ ਹੈਗੀ ਆ, ਸਪੈਸ਼ਲੀ ਜਿਹੜਾ ਉਹ ਕਿਤਾਬਾਂ ਵਾਲਾ ਵਾ, ਉਹ ਇੱਕ ਮੇਰਾ ਉਹ ਇਸੇ ਤਰ੍ਹਾਂ ਹੀ ਉੱਥੇ ਮੈਨੂੰ ਪਤਾ ਵਿਊ ਕੋਈ ਜ਼ਿਆਦਾ ਹੋਣੇ ਨਹੀਂ ਉਸ ਚੀਜ਼ ਨੂੰ, ਤੇ ਤੁਸੀਂ ਜ਼ਰੂਰ ਦੇਖਿਓ। ਮੈਨੂੰ ਉਮੀਦ ਆ ਕਿ ਤੁਸੀਂ ਉਹ ਕਹਾਣੀਆਂ ਤੁਹਾਨੂੰ ਬੋਰ ਨਹੀਂ ਕਰਨਗੀਆਂ, ਤੁਹਾਨੂੰ ਪਸੰਦ ਵੀ ਆਉਣਗੀਆਂ। ਤਾਂ ਉਹ ਚੈਨਲ ਦਾ ਨਾਮ ਹੈਗਾ ਕਿਤਾਬਾਂ ਦੀ ਦੁਨੀਆ, ਜ਼ਰੂਰ ਦੇਖਿਓ ਵੀਡੀਓ। ਕੱਲਾ ਸਬਸਕ੍ਰਾਈਬ ਹੀ ਨਾ ਕਰ ਦਿਓ ਸਿਰਫ ਕਹਿਣ ਤੇ ਕਿ ਚੱਲ ਉਹਨੇ ਕਿਹਾ ਸੀਗਾ ਕਰ ਦਿੰਨੇ ਆ, ਤਰਸ ਦੇ ਆਧਾਰ ਤੇ ਜਿਵੇਂ ਨੌਕਰੀ ਮਿਲਦੀ ਹੁੰਦੀ ਆ, ਤਾਂ ਤਰਸ ਦੇ ਆਧਾਰ ਦੇ ਉੱਪਰ ਸਿਰਫ ਸਬਸਕ੍ਰਾਈਬ ਨਾ ਕਰਿਓ, ਵੀਡੀਓਜ਼ ਦੇਖਿਓ ਵੀ ਜ਼ਰੂਰ। ਤੇ ਇੱਥੇ ਹੁਣ ਮੈਂ ਬੰਦ ਕਰਦਾ ਜੀ, ਤੇ ਕੱਲ੍ਹ ਮੈਂ ਜ਼ਰੂਰ ਵਾਪਸ ਆਉਂਗਾ। ਤੇ ਇੱਥੇ ਹੀ ਹੁਣ ਮੈਂ ਆਪਣਾ ਵੀਡੀਓ ਬੰਦ ਕਰਦਾ, ਤੇ ਕੱਲ੍ਹ ਨੂੰ ਮਿਲੂੰਗਾ ਮੈਂ ਤੁਹਾਨੂੰ ਉਸ ਕੰਪਨੀ ਦੇ ਨਾਲ ਜਿਹਦਾ ਮੈਂ ਅੱਜ ਜ਼ਿਕਰ ਕੀਤਾ।